All to news channel ਦੇ ਵਿੱਚ ਤੁਹਾਡਾ ਸਵਾਗਤ। ਬਟਾਲਾ ਦੇ ਚੱਕਰੀ ਬਾਜ਼ਾਰ ਦੇ ਵਿੱਚ ਚੋਰਾਂ ਨੇ ਤੋੜਿਆ ਦੁਕਾਨ ਦਾ ਸ਼ਟਰ ਤੇ ਚੋਰੀ ਕੀਤੇ ਤੀਹ ਹਜ਼ਾਰ ਦੇ ਹਾਰ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਦੇ ਮੇਨ ਚੱਕਰੀ ਬਾਜ਼ਾਰ ਦੇ ਵਿੱਚ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਤੀਹ ਹਜ਼ਾਰ ਦੀ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ। ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਮੈਨੂੰ ਫੋਨ ਆਇਆ ਸੀ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ ਅਤੇ ਕੋਈ ਚੋਰੀ ਕਰਕੇ ਰਫੂ ਚੱਕਰ ਹੋ ਗਿਆ ਹੈ। ਦੁਕਾਨਦਾਰ ਨੇ ਦੱਸਿਆ ਕਿ ਚਸ਼ਮਦੀਦ ਨੇ ਕਿਹਾ ਕਿ ਤਿੰਨ ਲੋਕ ਚੋਰੀ ਕਰਨ ਆਏ ਸਨ, ਜਿਨ੍ਹਾਂ ਵਿੱਚੋਂ ਦੋ ਲੋਕ ਮੋਟਰਸਾਈਕਲ ਤੇ ਖੜੇ ਸਨ ਤੇ ਇੱਕ ਦੁਕਾਨ ਦੇ ਅੰਦਰ ਗਿਆ ਤੇ ਤੀਹ ਹਜ਼ਾਰ ਦੀ ਚੋਰੀ ਕਰਕੇ ਲੈ ਗਿਆ। ਉਸਨੇ ਦੱਸਿਆ ਕਿ ਮੇਰੀ ਮੁਨਿਆਰੀ ਦੀ ਦੁਕਾਨ ਹੈ ਤੇ ਮੇਰੀ ਦੁਕਾਨ ਅੰਦਰ ਨਵੇਂ ਨੋਟਾਂ ਦੇ ਹਾਰ ਬਣੇ ਹੋਏ ਸਨ, ਜੋ ਕਿ ਤੀਹ ਹਜ਼ਾਰ ਦੇ ਸਨ ਤੇ ਹੁਣ ਚੋਰੀ ਹੋ ਗਏ ਹਨ। ਮੌਕੇ ਤੇ ਆਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਚੋਰੀ ਦੀ ਇਤਲਾਹ ਮਿਲੀ ਸੀ ਤੇ ਮੌਕਾ ਦੇਖ ਲਿਆ ਹੈ ਅਤੇ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦੀ ਹੀ ਅਸੀਂ ਚੋਰਾਂ ਨੂੰ ਕਾਬੂ ਕਰ ਲਵਾਂਗੇ। ਤੁਸੀਂ ਦੇਖ ਰਹੇ ਹੋ all2news ਲਈ Reporter Jaswinder Bedi ਤੇ Karamjit Jamba ਦੀ ਬਟਾਲਾ ਤੋਂ ਇਹ ਵਿਸ਼ੇਸ਼ ਰਿਪੋਰਟ।
ਮੈਂ ਸਵੇਰੇ ਸਵਾ ਕੁ ਛੇ ਵਜੇ ਨਿਕਲਿਆ ਇੱਥੋਂ ਤੇ ਇੱਥੇ ਬੰਦੇ ਖਲੋਤੇ ਸੀ, ਇੱਕ ਉਹ ਮੋੜ 'ਤੇ ਸੀ ਤੇ ਦੋ, ਇੱਕ ਅੰਦਰ ਵੜਿਆ, ਇੱਕ ਬਾਹਰ ਖਲੋਤਾ ਦਾ ਸੀ। ਤੇ ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਨੇ ਉਹ ਬਰਛਾ ਲੈ ਕੇ ਮੈਨੂੰ ਨਾ ਐਂ ਕਹਿੰਦਾ ਚੱਲ ਜਾ ਇੱਥੋਂ। ਤੇ ਮੈਂ ਆਰਾਮ ਨਾਲ ਨਿਕਲ ਗਿਆ, ਸੋਚ ਸਮਝ ਕੇ ਮੈਂ ਨਿਕਲ ਗਿਆ ਆਰਾਮ ਨਾਲ। ਇਹ ਫਿਰ ਮੈਂ ਬਾਅਦ ਚੋਂ ਆਇਆ, ਇਹਨੂੰ ਫੋਨ ਕੀਤਾ, ਮੈਂ ਕਿਹਾ ਤੇਰੀ ਦੁਕਾਨ ਤੇ ਹੋਈ ਹੈ ਚੋਰੀ ਤੇ ਆ ਜਾ ਦਵਾ ਦਵਾ। ਬਸ ਇਹ ਜਾਨੂੰ ਆ ਗਏ। ਨਹੀਂ ਨਹੀਂ, ਬਾਹਰ ਦੇ ਸੀ ਬੰਦੇ, ਕੋਈ ਪਿੰਡ ਦੇ ਸੀ ਬਾਹਰ।
ਅੱਛਾ, ਉਹ ਹੈ ਕਾਹਤੇ ਸੀਗੇ?
ਇਹ ਸਪਲੈਂਡਰ ਤੇ ਸੀ ਮੋਟਰ।
ਆਏ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਤੇ ਸਮਝ ਨੂੰ ਵੈਰੀਫਾਈ ਗਿਆ ਸੀ ਕਿ ਮੇਰੀ ਦੁਕਾਨ 'ਤੇ ਚੋਰੀ ਹੋਈ ਆ, ਸ਼ਟਰ ਚੁੱਕ ਕੇ ਚੋਰੀ ਕੀਤੀ ਆ। ਆਏ ਮੌਕੇ ਤੇ ਵੇਖ ਰਹੇ ਜੀ, ਦੇਖਭਾਲ ਕਰੋ, ਕੈਮਰੇ ਚੈੱਕ ਕਰੋ, ਬਾਅਦ ਦੀ ਗੱਲ ਕਰ ਲੈਂਦੇ ਹਾਂ।
ਸਰ, ਕੀ ਕੀ ਗਿਆ ਉਹਨਾਂ ਨੇ, ਦੱਸਿਆ ਕੁਛ?
ਇਹ ਕੋਈ ਹਾਰ ਦੱਸਦੇ ਗਏ ਕੋਈ ਥੋੜ੍ਹੇ ਬਹੁਤੇ ਪੰਜ ਸੱਤ ਹਜ਼ਾਰ ਰੁਪਏ ਨੁਕਸਾਨ ਦੱਸਦੇ ਆ।
ਠੀਕ ਹੈ। ਕੀ ਕਾਰਵਾਈ ਕਰ ਰਹੇ?
ਬਿਆਨ ਲਿਖ ਕੇ ਕਾਰਵਾਈ ਕਰ ਦਿੰਦੇ ਹਾਂ।
ਮੇਰਾ ਨਾਂ ਹੈਗਾ ਸ਼ਮੀ ਨਈਅਰ।
ਕੀ ਹੋਇਆ ਤੁਹਾਡੇ ਇੱਥੇ?
ਇਹ ਕੋਈ ਮੈਨੂੰ ਸਵੇਰੇ ਕੋਈ ਦਸ ਛੇ ਕੁ ਵਜੇ ਫੋਨ ਆਇਆ ਵਾ ਤੇ ਉਹ ਮੁੰਡਾ ਇੱਥੇ ਲੱਗਾ ਦਾ ਸੀ ਆਪਣਾ ਮੋਟਰ ਅ, ਮੋਟਰ ਸਪਲਾਈ, ਅ, ਮੋਟਰ ਪੰਪ ਤੇ ਲੱਗਾ ਦਾ, ਬਾਹਰ ਨਹਿਰੂ ਗੇਟ ਲੱਗਾ ਦਾ ਸੀ। ਹਾਂ, ਵਾਟਰ ਸਪਲਾਈ ਤੇ ਲੱਗਾ ਦਾ ਸੀ। ਉਹਨੇ ਫੋਨ ਕੀਤਾ ਸੀ ਕਿ ਅੰਦਰ ਮੁੰਡਾ ਇੱਕ ਵੜਿਆ ਦਾ ਕੋਈ ਪਤਲਾ ਜਿਹਾ ਤੇ ਦੋ ਮੁੰਡੇ ਮੋਟਰਸਾਈਕਲ ਤੇ ਉੱਥੇ ਖਲੋਤੇ ਦੇ ਸੀ ਕਹਿੰਦੇ।
ਅੱਛਾ ਜੀ।
ਕਹਿੰਦੇ ਉਹ ਵੇਖ ਕੇ ਉਹਨੂੰ ਮੁੰਡੇ ਤੇ ਮੈਂ ਕਹਿੰਦਾ ਰੌ ਰੌਲਾ ਪਾਇਆ ਤੇ ਕਹਿੰਦਾ ਭੱਜ ਗਏ ਮੁੰਡੇ ਮੋਟਰਸਾਈਕਲ ਤੇ ਹਾਰ ਕਹਿੰਦਾ ਨੋਟਾਂ ਦੇ ਫੜੇ ਦੇ ਉਹਨਾਂ ਨੇ। ਅੱਛਾ, ਬਸ ਆਏ।
ਕਾਹਦੀ ਦੁਕਾਨ ਕਾਹਦੀ ਸੀ ਇਹ?
ਮਨਿਆਰੀ ਦੀ।
ਕੀ ਕੀ ਗਿਆ ਅੰਦਰੋਂ, ਪਤਾ ਲੱਗਾ ਕੁਛ?
ਅੰਦਰ ਹਾਰ ਗਏ ਨੇ ਤੀਹ ਕੁ ਹਜ਼ਾਰ ਰੁਪਏ ਦੇ ਨੋਟਾਂ ਦੇ।
ਕਿੰਨੇ? ਕੋਈ ਸੀਸੀਟੀਵੀ ਵੀਡੀਓ ਕੋਈ ਆਈ ਹੋਵੇ? ਆ ਬੰਦ ਕਰੋ।
ਨਹੀਂ, ਉਹ ਨਹੀਂ ਕੋਈ ਫੋਟੋ ਨਹੀਂ ਆਈ।
ਤੇ ਪਤਾ ਕੁਛ ਕਿੰਨੇ ਕੁ ਵਜੇ ਦੀ ਘਟਨਾ ਹੋਵੇ?
ਇਹ ਮੇਰਾ ਖਿਆਲ ਕੋਈ ਦਸ ਮਿੰਟ ਘੱਟ ਛੇ ਦੀ ਹੈ, ਛੇ ਵਜੇ ਦੇ ਲਾਗੇ ਚਾਗੇ ਹੀ ਹੈ।
ਛੇ ਵਜੇ ਲੱਗ ਚੱਕੇ। ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕਿਆ ਰਹੇ
ਪਤਾ ਲੱਗਾ ਕਾਹਦੇ ਨਾਲ ਸ਼ਟਰ ਤੋੜਿਆ ਗਿਆ?
ਇਹ ਮੇਰੇ ਖਿਆਲ ਰਾਟ ਰਾਟ ਨਾਲ ਹੀ ਕੋਈ ਸ਼ਟਰ ਤਾਂ ਕੀਤਾ ਉਹਨਾਂ ਨੇ, ਲੋਹੇ ਦਾ ਰਾਡ ਕਹਿੰਦਾ ਫੜਿਆ ਦਾ ਸੀ ਉਹਨਾਂ ਦਾ ਇੱਕ।
ਅੱਛਾ ਜੀ।